ਟਾਈਮ ਜੋ ਪੰਜਾਬ ਦੇ ਵਿੱਚ ਬੀਜੇਪੀ ਜਿਸ ਸਟੇਜ ਤੇ ਹੈ, ਨਾ ਤਾਂ ਸਾਨੂੰ ਕੋਈ ਅਲਾਇੰਸ ਦੀ ਲੋੜ ਹੈ, ਨਾ ਸਾਨੂੰ ਕਿਸੇ ਪਾਰਟੀ ਨਾਲ ਹੱਥ ਮਿਲਾਉਣ ਦੀ ਲੋੜ ਹੈ। ਬੀਜੇਪੀ ਕੱਲੀ ਹੀ ਸਰਕਾਰ ਲਿਆਊਗੀ। ਦੇਖੋ, ਜਿਹੜਾ ਚੋਣਾਂ ਦਾ ਏਜੰਡਾ ਹੁੰਦਾ ਹੈ, ਉਹ ਤਾਂ 3 ਮਹੀਨੇ ਪਹਿਲੇ ਸ਼ੁਰੂ ਹੁੰਦਾ। ਮੈਨੂੰ ਨਹੀਂ ਲੱਗਦਾ ਕਿ ਅੱਜ ਤੱਕ ਕਿਸੇ ਨੇ 1.5 ਸਾਲ ਪਹਿਲੇ, 2 ਸਾਲ ਪਹਿਲੇ, ਮੈਂ ਤੁਹਾਨੂੰ ਦੱਸਿਆ ਮੈਂ 68 ਮੈਡੀਕਲ ਕੈਂਪ ਲਾਏ ਨੇ, ਉਦੋਂ ਤਾਂ ਕੋਈ ਚੋਣ ਨਹੀਂ ਸੀਗੇ, ਕੋਈ ਇਲੈਕਸ਼ਨ ਨਹੀਂ ਸੀਗੇ। ਤਾਂ ਚੋਣਾਂ ਦਾ ਏਜੰਡਾ ਪੂਰੀ ਤਰ੍ਹਾਂ ਤੋਂ ਨਕਾਰਿਆ ਵੀ ਨਹੀਂ ਜਾ ਸਕਦਾ, ਪਰ ਉਹਦਾ ਹਲੇ ਟਾਈਮ ਨਹੀਂ ਆਇਆ। ਹਲੇ ਤਾਂ ਟਾਈਮ ਇਹੀ ਹੈ ਕਿ ਲੋਕਾਂ ਨੂੰ ਨਾਲ ਜੋੜੀਏ, ਉਹਨਾਂ ਦੀ ਜਿੰਨੀ ਮਦਦ ਹੋ ਸਕਦੀ ਹੈ ਆਪਣੀ ਸਮਰੱਥਾ ਦੇ ਹਿਸਾਬ ਨਾਲ ਉਨੀ ਮਦਦ ਉਹਨਾਂ ਦੀ ਕਰੀਏ।
ਕਰਨ ਜੀ, ਵੀਡੀਓ ਵਾਇਰਲ ਹੋ ਰਹੀ ਹੈ ਸੁਖਬੀਰ ਸਿੰਘ ਖੱਟੜਾ ਨੂੰ ਲੈ ਕੇ, ਉਹ ਉਸ ਦੇ ਉੱਪਰ ਤੁਹਾਡਾ ਕੀ ਰਿਐਕਸ਼ਨ ਹੈ?
ਮੈਂ ਤਾਂ ਇੱਕ ਬੀਜੇਪੀ ਵਰਕਰ ਹੀ ਹਾਂ ਜੀ, ਮੈਂ ਇਹਦੇ ਤੇ ਕੋਈ ਰਿਐਕਸ਼ਨ ਜਾਂ ਐਕਸ਼ਨ ਤਾਂ ਦੇ ਨਹੀਂ ਸਕਦਾ, ਪਰ ਸਾਡੀ ਪਾਰਟੀ ਦਾ ਐਸਾ ਕੋਈ ਪ੍ਰੋਟੋਕਾਲ ਨਹੀਂ ਹੈ ਕਿ ਕੋਈ ਹਲਕਾ ਇੰਚਾਰਜ ਬਣਾ ਦਿੱਤਾ ਜਾਏ ਜਾਂ ਕੋਈ ਬਣ ਗਿਆ ਹੋਵੇ।
ਪ੍ਰਧਾਨ ਜੀ, ਜਿਹੜਾ ਇੱਕ ਜ਼ਿਲ੍ਹਾ ਪ੍ਰਧਾਨ ਹੈ, ਉੱਥੇ ਇੱਕ ਮੀਟਿੰਗ ਕੀਤੀ ਸੀ ਮੰਦਰ ਪ੍ਰਧਾਨਾਂ ਨਾਲ, ਉਹਨਾਂ ਨੇ ਕਿਹਾ ਸੀ ਕਿ
ਨਹੀਂ ਜੀ, ਮੇਰੇ ਹਿਸਾਬ ਨਾਲ ਕੋਈ ਹਲਕਾ ਇੰਚਾਰਜ ਨਹੀਂ ਲਗਾਇਆ ਗਿਆ, ਨਾ ਹੀ ਕੋਈ ਚਿੱਠੀ ਨਿਕਲੀ ਹੈ ਸਾਡੇ ਪਾਰਟੀ ਦੇ ਦਫ਼ਤਰੋਂ, ਨਾ ਹੀ ਕੋਈ ਹਾਈ ਕਮਾਂਡ ਨੇ ਇਸ ਬਾਰੇ ਕੋਈ ਪਾਲਿਸੀ ਬਣਾਈ ਹੈ। ਕਿਤੇ ਵੀ ਬੀਜੇਪੀ ਜਿੱਥੇ ਸਰਕਾਰ ਹੋਵੇ ਜਾਂ ਨਾ ਹੋਵੇ, ਜਿੱਥੇ ਭਾਜਪਾ ਪਾਰਟੀ ਦੀ ਗੱਲ ਹੋਊਗੀ, ਉੱਥੇ ਹਲਕਾ ਇੰਚਾਰਜ ਕਲਚਰ ਨਹੀਂ ਹੈਗਾ।
ਆਪਣੇ ਆਪ ਨੂੰ ਦੌੜ 'ਚ ਦੇਖਦੇ ਹੋ ਜੀ 27 ਦੀਆਂ ਚੋਣਾਂ 'ਚ?
ਬਿਲਕੁਲ ਜੀ, ਜਿੱਥੇ ਹੁਕਮ ਲਾਂਗੇ ਉਹ ਕਰਾਂਗੇ, ਜਿੱਥੇ ਭੇਜਾਂਗੇ ਉੱਥੇ ਜਾਵਾਂਗੇ।
ਮੁਕਾਬਲਾ ਕਿਹਦੇ ਨਾਲ ਲੱਗਦਾ, ਕੀ ਟੱਕਰ ਹੋ ਸਕਦੀ ਹੈ?
ਤੁਸੀਂ ਦੱਸੋ, ਤੁਸੀਂ ਜਰਨਲਿਸਟ ਲੌਬੀ ਹੋ, ਕੋਈ ਟੱਕਰ ਕਿਹਦੇ ਨਾਲ ਹੈ?
ਨਹੀਂ, ਮੈਦਾਨ ਦੇ ਵਿੱਚ ਤੁਸੀਂ ਉਤਰਨਾ ਨਹੀਂ।
ਮੈਨੂੰ ਤਾਂ ਆਮ ਆਦਮੀ ਪਾਰਟੀ ਦਾ ਤਾਂ ਝਾੜੂ 'ਚ ਕੋਈ ਤੀਲਾ ਬਚਿਆ ਹੀ ਨਹੀਂ, ਉਹ ਤਾਂ ਜਮਾਂ ਹੀ ਖਿੱਲਰ ਗਿਆ। ਤੇ ਦੂਜੀ ਪਾਰਟੀ ਹੈ ਜਿਹੜੀ, ਉਹਦੇ 'ਚ ਮੁੱਖ ਮੰਤਰੀ 8-9 ਨੇ, ਤੇ ਕਹਿੰਦੇ ਵੀ ਹੁਣ ਜਦ ਨੂੰ ਇਲੈਕਸ਼ਨ ਹੋ ਜਾਣੇ, ਉਹਨੂੰ 20-25 ਮੁੱਖ ਮੰਤਰੀ ਹੋ ਜਾਣੇ ਆ, ਬਾਅਦ 'ਚ 25 ਨੇ ਆਪਣੀ ਆਪਣੀ ਪਾਰਟੀ ਬਣਾ ਲੈਣੀ ਹੈ, ਆਪਣੇ ਆਪਣੇ ਰਸਤੇ ਫੜ ਲੈਣੇ ਆ। ਤਾਂ ਇਸ ਵਾਰ ਤਾਂ ਭਾਜਪਾ ਦਾ ਵਕਤ ਹੈ, ਭਾਜਪਾ ਦੀ ਸਰਕਾਰ ਆਊਗੀ, ਭਾਜਪਾ ਦੀ ਸਰਕਾਰ ਬਣੂਗੀ।
ਪਹਿਲਾਂ ਵੀ ਲੋਕ ਵੀ ਚਾਹੁੰਦੇ ਆ ਵੀ ਜਿਹੜੀ ਕੇਂਦਰ ਦੇ ਵਿੱਚ ਹੈ ਸਰਕਾਰ ਆ, ਉਹ ਸੂਬੇ 'ਚ ਆਵੇ। ਕੀ ਕੀ ਫਾਇਦੇ ਲੱਗ ਸਕਦਾ ਵੀ ਇਹ ਅਗਰ ਸੂਬੇ 'ਚ ਸਰਕਾਰ ਆਉਂਦੀ ਹੈ ਕੇਂਦਰ ਦੀ?
ਸੂਬੇ ਦੇ ਵਿੱਚ ਜੇ ਸਰਕਾਰ ਆਉਂਦੀ ਹੈ ਤਾਂ ਇਹ ਹੈ ਕਿ ਕੇਂਦਰ ਤੋਂ ਬਹੁਤ ਜਲਦੀ ਪੰਜਾਬ ਨੂੰ ਫੰਡ ਮਿਲਣਗੇ, ਪੈਕੇਜਿਸ ਮਿਲਣਗੇ ਤੇ ਬਹੁਤ ਫਾਇਦੇ ਮਿਲਣਗੇ। ਆਪਾਂ ਦੇਖਿਆ ਹੋਊਗਾ ਕਿ ਸੈਂਟਰ ਤੋਂ ਜੋ ਵੀ ਫੰਡਸ ਆਉਂਦੇ ਨੇ, ਪੰਜਾਬ ਸਰਕਾਰ ਨੇ ਹਮੇਸ਼ਾ ਉਹਨੂੰ ਕਿਸੇ ਹੋਰ ਖਾਤੇ ਦੇ ਵਿੱਚ ਯੂਜ਼ ਕਰਕੇ ਉਹ ਪੈਸਿਆਂ ਨੂੰ ਉਹਦਾ ਮਿਸਐਪਰੋਪਰੀਏਸ਼ਨ ਕਰਕੇ ਉਹਨੂੰ ਸਹੀ ਤਰੀਕੇ ਨਾਲ ਨਹੀਂ ਵਰਤਿਆ। ਪੈਸਾ ਆਉਂਦਾ ਹੈ ਕੋਈ ਕੈਸ਼ ਕ੍ਰੈਡਿਟ ਲਿਮਿਟ ਦਾ, ਜਿਹਦੇ ਵਿੱਚ ਕਿਸਾਨਾਂ ਦੀ ਫਸਲਾਂ ਚੁੱਕਣ ਦਾ ਹੁੰਦਾ, ਪਰ ਇਹ CCL limit ਨੂੰ ਪਹਿਲੇ ਹੀ ਕਿਤੇ ਹੋਰ ਵਰਤ ਲੈਂਦੇ ਨੇ। ਪੈਸਾ ਆਇਆ ਸੀਗਾ ਇਹਨਾਂ ਨੂੰ ਉਹਦੇ ਵਿੱਚ ਆਪਦਾ ਨਿਯੰਤਰਣ ਕੰਟਰੋਲ ਦੇ ਵਿੱਚ, ਜਿਹੜਾ ਕੈਗ ਰਿਪੋਰਟ ਦੇ ਵਿੱਚ ਵੀ ਮੈਂਸ਼ਨਡ ਹੈ, ਉਹ ਪੈਸਾ ਵੀ ਇਹਨਾਂ ਨੇ ਕਿਤੇ ਹੋਰ ਵਰਤ ਲਿਆ। ਸਾਡੀ ਪਾਰਟੀ ਬਾਰ-ਬਾਰ ਸਵਾਲ ਪੁੱਛਦੀ ਹੈ ਇਹਨਾਂ ਨੂੰ, ਬਾਰ-ਬਾਰ ਕਹਿੰਦੀ ਹੈ, ਪਰ ਇਹਨਾਂ ਨੂੰ ਕੋਈ ਜਵਾਬ ਨਹੀਂ ਲੱਭਦਾ।
ਥੋੜਾ ਜੀ, ਜਦੋਂ ਤੁਸੀਂ ਓਮ ਫਾਊਂਡੇਸ਼ਨ ਦੇ ਤਹਿਤ ਸ਼ਾਮਲ ਨਹੀਂ ਸੀ, ਬੜੀਆਂ ਕਠਿਨਾਈਆਂ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ, ਮੌਜੂਦਾ ਸਰਕਾਰ ਨਾਲ ਵੀ ਤੁਹਾਡਾ ਕੀਤਾ ਗਿਆ, ਪਰ ਕਿਤੇ ਦੇਖਿਆ ਜਾਂਦਾ ਕਿ ਬੀਜੇਪੀ ਦੇ ਵੀ ਵਰਕਰ ਇਕੱਲੇ ਰਹਿ ਜਾਂਦੇ ਨੇ। ਪਿੱਛੇ ਜੇ ਤੁਸੀਂ ਦੇਖਿਆ ਹੋਣਾ ਕਿ ਜਿਹੜੇ ਲੋਕ ਪਿੱਛੇ ਲੜੇ ਸੀਗੇ, ਉਹਨਾਂ ਨਾਲ ਕਿੰਨਾ ਕੁਝ ਹੋਇਆ, ਤਾਂ ਕਿਤੇ ਨਾ ਕਿਤੇ ਲੱਗਦਾ ਕਿ ਭਾਜਪਾ ਉਸ ਤਰ੍ਹਾਂ ਦਾ ਸਟੈਂਡ ਲੈ ਰਹੀ ਹੈ ਜਾਂ ਤੁਹਾਨੂੰ ਆਪਣੇ ਓਮ ਫਾਊਂਡੇਸ਼ਨ ਨਾਲ ਜੁੜਨ?
ਮੇਰੇ ਤਾਂ ਜੀ ਕਿਸੇ ਵਰਕਰ ਨੂੰ, ਕਿਸੇ ਪਿੰਡ ਦੇ ਬੰਦੇ ਨੂੰ, ਮੇਰੇ ਹਲਕੇ ਦੇ ਕਿਸੇ ਵੀ ਵਰਕਰ ਨੂੰ, ਮੈਂ ਇਹ ਕੈਮਰੇ ਸਾਹਮਣੇ ਕਹਿ ਰਿਹਾ, ਜਦੋਂ ਲੋੜ ਹੋਊਗੀ ਮੈਂ ਅੱਧੀ ਰਾਤ ਨੂੰ ਜਾ ਕੇ ਉਹਦੇ ਨਾਲ ਕੰਧੇ ਨਾਲ ਕੰਧਾ ਲਾ ਕੇ ਖੜੂੰਗਾ।
ਨਾ ਕੋਈ ਭਾਜਪਾ ਵਰਕਰ ਨਾਲ ਧੱਕਾ ਕਰ ਸਕਦਾ ਤੇ ਨਾ ਮੈਂ ਹੋਣ ਦਊਂਗਾ।
ਕਰੁਣ ਜੀ, ਮੌਜੂਦਾ ਸਰਕਾਰ ਦੇ 3.5 ਸਾਲ ਹੋ ਚੁੱਕੇ ਨੇ, ਕਿਸ ਤਰੀਕੇ ਦੀ ਦੇਖਦੇ ਹੋ ਕਾਰਗੁਜ਼ਾਰੀ? ਜਿਵੇਂ ਐਮਸੀ ਚੋਣਾਂ ਲੰਘੀਆਂ ਨੇ, ਜਿਵੇਂ ਮੈਂਬਰ ਪਾਰਲੀਮੈਂਟ ਲੱਗੇ ਨੇ, ਕਿੱਦਾਂ ਦੀ ਲੱਗੀ ਹੈ ਸਰਕਾਰ?
ਦੇਖੋ, ਇੱਕ ਝਾੜੂ ਜਦੋਂ ਆਪਾਂ ਨਵਾਂ ਲੈਂਦੇ ਹਾਂ ਨਾ, ਸਾਲ ਕੁ ਡੇਢ ਕੁ ਸਾਲ ਜਦੋਂ ਵਰਤ ਲੈਂਦੇ ਹਾਂ, ਉਹ ਕਿਸੇ ਕੰਮ ਦਾ ਨਹੀਂ ਰਹਿੰਦਾ, ਬਿਲਕੁਲ ਘਸ ਜਾਂਦਾ, ਤੀਲਾ ਤੀਲਾ ਹੋ ਜਾਂਦਾ। ਉਹੀ ਇਹ ਝਾੜੂ ਵਾਲੀ ਸਰਕਾਰ ਦਾ ਇਸ ਟਾਈਮ ਹਾਲ ਹੋ ਗਿਆ, ਕਿਸੇ ਕੰਮ ਦੀ ਨਹੀਂ ਰਹੀ। 3.5 ਸਾਲ ਚੁਟਕਲੇ ਸੁਣਾ ਸੁਣਾ ਕੇ ਲੋਕਾਂ ਨੂੰ ਉਲਟੀਆਂ ਸਿੱਧੀਆਂ ਗੱਲਾਂ ਕਰ ਕਰਕੇ ਲੰਘਾ ਤੇ ਹੁਣ ਟਾਈਮ ਵੀ ਨਹੀਂ ਬਚਿਆ ਤੇ ਹੁਣ ਇਹਨਾਂ ਦਾ ਆਪਸ ਦਾ ਵੀ ਸ਼ੁਰੂ ਹੋ ਗਿਆ ਵੀ ਕਦੀ ਕਹਿ ਦਿੰਦੇ ਨੇ ਮੁੱਖ ਮੰਤਰੀ ਬਦਲ ਰਹੇ ਹੈ, ਕਦੀ ਮੁੱਖ ਮੰਤਰੀ ਲੁਕ ਜਾਂਦਾ ਹਸਪਤਾਲ ਦੇ ਵਿੱਚ ਜਾ ਕੇ, ਕਦੀ ਕੋਈ ਇਹਨਾਂ ਦਾ ਐਮਐਲਏ ਭੱਜ ਜਾਂਦਾ ਕਹਿ ਕੇ ਵੀ ਇਹ ਸਰਕਾਰ ਨੂੰ ਦੁਬਾਰਾ ਵੋਟ ਨਾ ਪਾਈਓ, ਪੰਜਾਬ ਦੇ ਲੋਕੋ ਜਾਗੋ। ਤਾਂ ਇਹਨਾਂ ਦਾ ਕੰਮ ਤਾਂ ਹੁਣ ਨਿਬੜ ਚੁੱਕਿਆ, ਇਹਨਾਂ ਨੇ ਅੱਗੇ ਕੁਛ ਨਹੀਂ ਕਰਨਾ।
ਕੌੜਾ ਸਾਹਿਬ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਐਮਐਲਏ ਦਾ ਭੱਜ ਚੁੱਕਿਆ ਹੈ, ਉਸ ਦਾ ਤੁਹਾਡੇ ਤੇ ਵੀ ਨਜਾਇਜ਼ ਪਰਚੇ ਹੋਏ ਸੀ। ਇੱਕ ਬੜਾ ਛੋਟਾ ਜਿਹਾ ਪਰਚਾ ਤੁਹਾਨੂੰ ਘੇਰਨ ਦੇ ਲਈ ਪਾਇਆ ਗਿਆ, ਉਹਨਾਂ ਨੇ ਆਪਣੇ ਐਮਐਲਏ ਤੇ ਵੀ ਪਾਤਾ। ਲੱਗਦਾ ਵੀ ਵਾਕਈ ਸਰਕਾਰ ਦਿੱਲੀ ਵਾਲੇ ਕੰਟਰੋਲ ਕਰ ਰਹੇ ਨੇ, ਪੰਜਾਬ ਵਾਲੇ ਜਿਨ੍ਹਾਂ ਨੂੰ ਮੁੱਖ ਮੰਤਰੀ।
ਤੁਸੀਂ ਅੱਜ ਤੱਕ ਕਿਸੇ ਵੀ ਸਟੇਟ ਦੇ ਵਿੱਚ ਨਹੀਂ ਦੇਖਿਆ ਹੋਊਗਾ ਵੀ ਇੱਕ ਪਾਰਟੀ ਪ੍ਰਧਾਨ ਹੈ ਤੇ ਇੱਕ ਸੀਐਮ ਹੈ ਤੇ ਪਾਰਟੀ ਪ੍ਰਧਾਨ ਅੱਗੇ ਅੱਗੇ ਜਾ ਰਿਹਾ ਤੇ ਸੀਐਮ ਐਂ ਕਰਕੇ ਪਿੱਛੇ ਪਿੱਛੇ ਚੱਲ ਰਿਹਾ। ਦੂਜੀ ਗੱਲ, ਤੁਸੀਂ ਅੱਜ ਤੱਕ ਨਹੀਂ ਦੇਖਿਆ ਹੋਊਗਾ ਵੀ ਕਿਸੇ ਵੀ ਸਰਕਾਰ ਦੇ ਵਿੱਚ ਜੇ ਕੈਬਨਿਟ ਮਿਨਿਸਟਰ ਹੈ ਜਾਂ ਐਮਐਲਏ ਹੈ, ਉਹਦੇ ਨਾਲ ਦਿੱਲੀ ਤੋਂ ਹਾਈ ਕਮਾਂਡ ਆਪਣਾ ਇੱਕ ਇੱਕ ਬੰਦਾ ਬਿਠਾਊਗੀ ਤੇ ਉਹਨੂੰ ਕਹੂਗਾ, ਭਾਈ ਜੇ ਤੈਨੂੰ ਛਿੱਕ ਵੀ ਆਊਗੀ ਨਾ ਤਾਂ ਸਾਨੂੰ ਪੁੱਛ ਕੇ ਮਾਰੀਂ, ਜੇ ਤੂੰ ਬਾਥਰੂਮ ਵੀ ਜਾਏਗਾ ਤਾਂ ਸਾਨੂੰ ਪੁੱਛ ਕੇ ਜਾਈਂ, ਬਾਥਰੂਮ ਵੀ ਤੂੰ ਸਾਨੂੰ ਪੁੱਛੇ ਬਗੈਰ ਨਹੀਂ ਜਾਣਾ। ਇਹ ਹਾਲ ਦਿੱਲੀ ਵਾਲਿਆਂ ਨੇ ਬਣਾਇਆ ਹੋਇਆ। ਚਲੋ ਉਹਨਾਂ ਨੇ ਠੀਕ ਵੀ ਬਣਾਇਆ ਹੋਇਆ ਕਿਉਂਕਿ ਦਿੱਲੀਓਂ ਤਾਂ ਵਿਹਲੇ ਹੋ ਗਏ, ਹੁਣ ਵਿਹਲਾ ਮਨ ਕਰੇ ਕੀ, ਤਾਂ ਉਹਨਾਂ ਨੇ ਸੋਚਿਆ ਵੀ ਹੁਣ ਵਿਹਲੇ ਬੈਠੇ ਆ, ਚਲੋ ਜਾ ਕੇ ਮੱਖੀਆਂ ਮਾਰਨ ਨਾਲੋਂ ਚੰਗਾ ਜਾ ਕੇ ਪੰਜਾਬ 'ਤੇ ਰਾਜ ਕਰੀਏ। ਤੇ ਮੁੱਖ ਮੰਤਰੀ ਵੀ ਪਿੱਛੇ ਕਰਤਾ ਤੇ ਐਮਐਲਏ ਵੀ ਪਿੱਛੇ ਕਰਤੇ ਤੇ ਆਪ ਅੱਗੇ ਆ ਕੇ ਵੀ ਸ਼ਾਇਦ ਅਸੀਂ ਹੁਣ ਕੋਈ ਕਰਿਸ਼ਮਾ ਕਰ ਦਾਂਗੇ ਤੇ ਪੰਜਾਬੀਆਂ ਨੂੰ ਤਾਂ ਕੰਮ ਨਹੀਂ ਆਉਂਦਾ, ਪੰਜਾਬ ਦੇ ਐਮਐਲਏ ਮੁੱਖ ਮੰਤਰੀ ਨੂੰ ਤਾਂ ਕੁਛ ਆਉਂਦਾ ਨਹੀਂ, ਅਸੀਂ ਸ਼ਾਇਦ ਕੋਈ ਕਰਿਸ਼ਮਾ ਲਿਆ ਦਾਂਗੇ। ਤੇ ਚਲੋ ਉਹ ਵੀ ਲੋਕਾਂ ਨੂੰ ਹੁਣ ਪਤਾ ਲੱਗ ਹੀ ਰਿਹਾ, ਕਿਉਂਕਿ ਇਹ ਵੀ ਇਹਨਾਂ ਦੀ ਪਾਲਿਸੀ ਬਹੁਤ ਦੇਰ ਤੋਂ ਚੱਲ ਰਹੀ ਹੈ। ਹੁਣ ਜਿਹੜੀ ਸਵਾਹ ਉੱਡ ਰਹੀ ਹੈ ਜਾਂ ਜਿਹੜੀ ਇਹਨਾਂ ਨੂੰ ਉਡਾਤੀ, ਸਭ ਦੇ ਸਾਹਮਣੇ ਹੈ।
ਜਿਵੇਂ ਇਹਨਾਂ ਦੇ 3-4 ਐਮਐਲਏ ਕਹਿ ਰਹੇ ਨੇ ਵੀ ਸਾਡਾ ਤਾਂ ਥਾਣੇਦਾਰ ਛੱਡੋ, ਪੁਲਿਸ ਵਾਲਾ ਸਿਪਾਹੀ ਤੱਕ ਨਹੀਂ ਸੁਣਦਾ, ਨਾ ਪ੍ਰਸ਼ਾਸਨ ਦੇ ਵਿੱਚ ਕੋਈ ਸੁਣੇ ਨਾ ਕੋਈ ਬਾਹਰ ਸੁਣੇ। ਲੱਗਦਾ ਵੀ ਕਮਜ਼ੋਰ ਹੋ ਗਏ ਨੇ ਹੁਣ। ਬਾਕੀ ਐਮਐਲਏ ਦੇ ਵੀ ਇਹੀ ਹਾਲ ਹੈ।
ਇਹਨਾਂ ਦੇ ਅੱਲੇ ਤੇ ਪੱਲੇ ਕੁਛ ਨਹੀਂ ਹੈ, ਕਮਜ਼ੋਰ ਹੋ ਗਏ ਨਹੀਂ, ਕਮਜ਼ੋਰ ਹੀ ਸੀਗੇ, ਪਰ ਇਹ ਹੈ ਕਿ ਲੋਕਾਂ ਨੂੰ ਭੁਲਾ ਲਿਆ, ਜਜ਼ਬਾਤੀ Punjabi ਬੰਦਿਆਂ ਨੂੰ ਇਹਨਾਂ ਨੇ ਗੱਲਾਂ ਮਾਰ-ਮਾਰ ਕੇ ਵੀ ਤੁਹਾਡਾ ਦੁੱਖ ਅਸੀਂ ਦੂਰ ਕਰਾਂਗੇ, ਹੋਰ ਕੋਈ ਕਰ ਨਹੀਂ ਸਕਦਾ, ਤੁਹਾਡੇ ਨਾਲ ਹਰ ਜਗ੍ਹਾ ਖੜਾਂਗੇ। ਇਹਨਾਂ ਨੇ ਉਹਨਾਂ ਦੇ ਜਜ਼ਬਾਤਾਂ ਨੂੰ ਇੱਕ ਸੀੜੀ ਬਣਾ ਕੇ ਚੜ੍ਹ ਕੇ ਉਹਨਾਂ ਦੀ ਵੋਟ ਲੈ ਲਈ ਤੇ ਹੁਣ ਲੋਕਾਂ ਦੇ ਸਾਹਮਣੇ ਅਸਲੀਅਤ ਆ ਗਈ। ਗਵਰਨੈਂਸ ਦੇ ਵਿੱਚ ਜ਼ੀਰੋ ਨੇ, ਪ੍ਰੋਗਰੈਸ ਦੇ ਵਿੱਚ ਜ਼ੀਰੋ ਨੇ, ਐਡਮਿਨਿਸਟ੍ਰੇਸ਼ਨ ਦੇ ਵਿੱਚ ਜ਼ੀਰੋ ਨੇ, ਕਿਸੇ ਵੀ ਤਰ੍ਹਾਂ ਦੀ ਇਹਨਾਂ ਦੀ ਕੋਈ ਵੀ ਪ੍ਰੋਗਰੈਸ ਨਹੀਂ ਹੈਗੀ, ਸਭ ਦੇ ਸਾਹਮਣੇ ਆ ਚੁੱਕੀ
ਇਹਨਾਂ ਨੇ ਕਿਹਾ ਸੀ
ਥੋੜਾ ਜੀ ਮੁਕਾਬਲਾ ਕਿਹਦੇ ਨਾਲ
ਹੈ।
ਮਾਈਨਿੰਗ ਚੋਂ ਰੁਪਏ ਜਿਹੜੇ ਉਹ
ਮੰਨਦੇ ਹੋ 27 ਦਾ ਵਿੱਚ?
ਹਾਂਜੀ,
ਆਣਗੇ, ਜਿਹਦੇ ਨਾਲ ਅਸੀਂ ਲੋਕਾਂ ਤੇ ਜਿਹੜਾ ਟੈਕਸ ਹੈ ਉਹ ਜਿਹੜਾ ਅਸੀਂ ਘੱਟ ਕਰਾਂਗੇ।
ਥੋੜਾ ਜੀ 27 ਦੇ ਵਿੱਚ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਤੁਸੀਂ ਬੀਜੇਪੀ ਦਾ?
ਮੇਰੇ ਹਿਸਾਬ ਨਾਲ ਬੀਜੇਪੀ ਦਾ ਇਸ ਟਾਈਮ ਜੋ ਪੰਜਾਬ ਦੇ ਵਿੱਚ ਬੀਜੇਪੀ ਜਿਸ ਸਟੇਜ ਤੇ ਹੈ, ਨਾ ਤਾਂ ਸਾਨੂੰ ਕੋਈ ਅਲਾਇੰਸ ਦੀ ਲੋੜ ਹੈ, ਨਾ ਸਾਨੂੰ ਕਿਸੇ ਪਾਰਟੀ ਨਾਲ ਹੱਥ ਮਿਲਾਉਣ ਦੀ ਲੋੜ ਹੈ। ਬੀਜੇਪੀ ਇਕੱਲੀ ਹੀ ਸਰਕਾਰ ਲਿਆਊਗੀ, ਨੰਬਰ 1। ਨੰਬਰ 2, ਇਸ ਟਾਈਮ ਮੈਂ ਪਹਿਲਾਂ ਵੀ ਜਿਵੇਂ ਕਿਹਾ ਵੀ ਇੱਕ ਪਾਰਟੀ ਹੈ ਜਿਹਦੇ 'ਚ 25 ਮੁੱਖ ਮੰਤਰੀ ਹੈ, ਇੱਕ ਪਾਰਟੀ ਦਾ ਤਾਂ ਝਾੜੂ ਹੀ ਖਿੱਲਰ ਗਿਆ ਤੇ ਇੱਕ ਪਾਰਟੀ ਆਪਾਂ ਨੂੰ ਪਤਾ ਹੈ ਵੀ Punjabi ਬੇਅਦਬੀ ਕਰਾਉਣ ਵਾਲੀ ਗੁਰੂ ਸਾਹਿਬ ਦੀ ਜਿਸ ਪਾਰਟੀ ਦਾ ਨਾਂ ਬੇਅਦਬੀ 'ਚ ਆਇਆ ਹੋਵੇ ਤੇ ਸਰੇਆਮ ਉਹਨੇ ਅਕਾਲ ਤਖਤ ਦੇ ਅੱਗੇ ਉਹ ਕਬੂਲਿਆ ਵੀ ਹੋਵੇ ਅਕਾਲ ਤਖਤ ਸਾਹਿਬ ਅੱਗੇ, ਉਸ ਪਾਰਟੀ ਨੂੰ ਦੁਬਾਰਾ ਜਗ੍ਹਾ ਨਹੀਂ ਮਿਲ ਸਕਦੀ। ਤਾਂ ਭਾਜਪਾ ਦਾ ਇਸ ਵਾਰ ਝੰਡਾ ਬੁਲੰਦ ਹੋਊਗਾ, ਭਾਜਪਾ ਦੀ ਸਰਕਾਰ ਆਊ।
ਕਰੁਣ ਜੀ, ਤੁਸੀਂ ਭਾਜਪਾ ਜੁਆਇਨ ਕੀਤੀ ਹੈ, ਉਹਦੇ ਉੱਪਰ ਵੀ ਕਾਫੀ ਸਵਾਲ ਉੱਠ ਰਹੇ ਨੇ ਕਿ ਆਖਿਰਕਾਰ ਇਸੇ ਤਰੀਕੇ ਦੀ ਆੜ ਲਈ ਹੈ ਕਿ ਬੀਜੇਪੀ ਕੇਂਦਰ ਸਰਕਾਰ ਦੇ ਨਾਲ ਜਾ ਕੇ ਕਰੋ ਜੀ ਜੁੜ ਚੁੱਕੇ ਨੇ, ਕਈ ਮਾਮਲਿਆਂ ਦੇ ਉੱਪਰ ਹੁਣ ਪਰਦਾ ਆ ਜਾਏਗਾ, ਢੱਕ ਜਾਣਗੇ ਉਹ ਮਾਮਲੇ, ਕੀਤੀ ਗਈ ਉਸ ਦੇ ਉੱਪਰ?
ਇਹ ਜਿਹੜਾ
ਦੇਖੋ, ਆੜ ਲੈਣਾ ਵਾਲੀ ਗੱਲ ਹੈ ਜਿਹੜੀ, ਤੁਸੀਂ ਦੇਖੋਗੇ ਵੀ ਮੈਂ ਤਾਂ ਹਮੇਸ਼ਾ ਪੰਜਾਬ 'ਚ ਹੀ ਕੰਮ ਕੀਤਾ, ਕਦੀ ਕੋਈ ਐਵੇਂ ਦੀ ਗੱਲ ਨਹੀਂ ਹੈਗੀ ਵੀ ਜਿਵੇਂ ਆਪਾਂ ਕਹਿੰਦੇ ਆ ਵੀ ਹੋਰ ਬਹੁਤ ਕੋਈ 2000 ਕਰੋੜ ਦੇ ਘਪਲੇ, ਕੋਈ 20,000 ਕਰੋੜ ਦੇ ਘਪਲੇ। ਮੇਰੇ 'ਤੇ ਤਾਂ ਜਦੋਂ ਪਰਚਾ ਵੀ ਹੋਇਆ ਸੀ ਤਾਂ 4000 ਦੇ ਮੋਬਾਈਲ ਦਾ ਹੀ ਹੋਇਆ ਸੀ। ਤਾਂ 4000 ਦੇ ਮੋਬਾਈਲ ਦੇ ਪਰਚੇ ਲਈ ਤਾਂ ਕੋਈ ਆੜ ਲੈਣ ਦੀ ਕਿਸੇ ਨੂੰ ਲੋੜ ਨਹੀਂ ਹੁੰਦੀ। ਮੈਂ ਪਾਰਟੀ ਜੁਆਇਨ ਕੀਤੀ ਹੈ ਆਪਣੀ ਆਈਡੀਓਲੋਜੀ ਦੇ ਹਿਸਾਬ ਨਾਲ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਮੈਂ ਤਾਂ ਬਾਰ-ਬਾਰ ਪ੍ਰੈਸ ਕਾਨਫਰੰਸਿਸ ਦੇ ਵਿੱਚ ਕਿਹਾ ਕਿ ਮੇਰੇ ਲੋਕ ਸੇਵਾ ਕੇਂਦਰ ਲੋਕਾਂ ਦੀ ਸੇਵਾ ਕਰ ਰਹੇ ਨੇ, ਅੱਜ ਤੋਂ ਨਹੀਂ ਕਰ ਰਹੇ, 1.5-2 ਸਾਲ ਤੋਂ ਕਰ ਰਹੇ ਨੇ। ਤੇ ਉਹਨਾਂ ਦੇ ਵਿੱਚ ਮੈਂ ਸਕੀਮਾਂ ਕਿਹੜੀਆਂ ਪ੍ਰਮੋਟ ਕਰ ਰਿਹਾ? ਮੋਦੀ ਸਾਹਿਬ ਦੀਆਂ, ਪ੍ਰਧਾਨ ਮੰਤਰੀ ਸਾਹਿਬ ਦੀਆਂ। ਤਾਂ ਮੇਰੀ ਆਈਡੀਓਲੋਜੀ ਭਾਜਪਾ ਦੇ ਨਾਲ ਮੈਚ ਕੀਤੀ। ਕਾਂਗਰਸ ਤੇ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਮੇਰੀ ਆਈਡੀਓਲੋਜੀ ਨਾਲ ਨਹੀਂ ਮੈਚ ਕੀਤੇ। ਇੱਕ ਹੋਰ ਛੋਟੀ ਜਿਹੀ ਗੱਲ ਮੈਂ ਕਹਿਣਾ ਚਾਹੂੰਗਾ, ਵਿੱਚ ਸਵਾਲ ਤੁਹਾਡੇ ਸ਼ੁਰੂ ਹੋ ਗਏ ਸੀਗੇ, ਜਿਹੜੀ ਮੇਨ ਗੱਲ ਹੈ ਉਹ ਮੇਨ ਗੱਲ ਇਹ ਹੈ ਕਿ ਇਹਨਾਂ ਪਿੰਡਾਂ ਦੇ ਵਿੱਚ ਨੌਕਰੀਆਂ, ਮੈਡੀਕਲ ਕੈਂਪ ਤੇ ਆਹ ਸਿਲਾਈ ਸੈਂਟਰ ਜਿਹੜੇ ਅਸੀਂ ਚਲਾਣੇ ਆ ਤੇ ਕੁੜੀਆਂ ਦੇ ਵਿਆਹ ਕਰਾਉਣੇ ਆ, ਉਹਦੇ ਵਿੱਚ ਹਰ ਪਿੰਡ ਦੇ ਵਿੱਚ ਮੈਂ ਆਪਣੀ ਇੱਕ ਟੀਮ ਅਪੁਆਇੰਟ ਕਰੂੰਗਾ। ਤਾਂ ਤੁਹਾਡੇ ਮੀਡੀਆ ਹਾਊਸਸ ਦੇ ਥਰੂ, ਤੁਹਾਡੇ ਸਾਰੇ ਜਰਨਲਿਸਟ ਦੇ ਥਰੂ ਮੈਂ ਇਹ ਸੰਦੇਸ਼ਾ ਆਪਣੇ ਹਲਕੇ ਦੇ ਵਾਸੀਆਂ ਨੂੰ ਦੇਣਾ ਚਾਹੁੰਦਾ ਕਿ ਹਰ ਪਿੰਡ ਦੇ ਵਿੱਚ ਅਸੀਂ ਆਪਣਾ ਇੱਕ ਇੰਚਾਰਜ ਲਗਾਉਣਾ ਹੈ, ਜਿਹੜਾ ਸਾਡਾ ਇੰਚਾਰਜ ਉੱਥੇ ਦੇ ਵਿਆਹ ਗਰੀਬ ਕੁੜੀਆਂ ਦੇ, ਉੱਥੇ ਦੇ ਮੈਡੀਕਲ ਕੈਂਪ ਤੇ ਉੱਥੇ ਦੇ ਹੋਰ ਕੰਮ, ਜਿਵੇਂ ਤੁਸੀਂ ਵੀ ਕਿਹਾ ਵੀ ਜੇ ਕੋਈ ਧੱਕਾ ਹੁੰਦਾ ਕਿਸੇ ਨਾਲ ਜਾਂ ਕਿਸੇ ਨੂੰ ਕੋਈ ਤੰਗ ਕਰਦਾ, ਤਾਂ ਉਹ ਸਾਰੇ ਕੰਮਾਂ ਲਈ ਅਸੀਂ ਹਰ ਪਿੰਡ ਦੇ ਵਿੱਚ ਇੱਕ ਆਪਣੀ ਟੀਮ ਬਣਾ ਰਹੇ ਹਾਂ, ਕਿਉਂਕਿ ਮੈਂ ਇਕੱਲਾ ਨਹੀਂ ਪਹੁੰਚ ਸਕਦਾ 60 ਪਿੰਡਾਂ ਦੇ ਵਿੱਚ। ਤਾਂ ਸਾਡਾ ਸਾਰੇ ਹਲਕੇ ਦਾ ਕੂਕੂ ਬਾਤਿਸ਼ ਜੀ ਮੇਰੇ ਨਾਲ ਬੈਠੇ ਨੇ, ਇਹ ਐਜ਼ ਅ ਹਲਕਾ ਇੰਚਾਰਜ ਬਣ ਕੇ ਸਾਰੇ ਹਲਕਾ ਦੇਖਣਗੇ। ਤੇ ਪਿੱਛੇ ਮੇਰੀ ਟੀਮ ਤੁਸੀਂ ਦੇਖ ਰਹੇ ਹੋ, ਨਾਹਰ ਹੈ, ਬਿੰਦਰ ਹੈ, ਇਹ ਸਾਰੀ ਟੀਮ ਮੇਰੀ ਪਿੱਛੇ ਹੈਗੀ ਹੈ। ਅਸੀਂ ਹੁਣ ਹਰ ਪਿੰਡ ਦੇ ਵਿੱਚ ਇੱਕ ਆਪਣੀ ਟੀਮ ਬਣਾਵਾਂਗੇ ਤੇ ਪੂਰੇ ਹਲਕੇ ਦੇ ਵਿੱਚ ਕਲਸਟਰ ਵਾਈਜ਼ ਵੀ ਆਪਣੇ ਕਲਸਟਰ ਇੰਚਾਰਜ ਬਣਾਵਾਂਗੇ, ਤਾਂ ਜੋ ਇਹ ਸਕੀਮਾਂ ਸਹੀ ਤਰੀਕੇ ਨਾਲ ਪਹੁੰਚ ਸਕਣ। ਕਿਉਂਕਿ ਇੱਕ ਪਿੰਡ ਦੇ ਵਿੱਚ ਅਸਲ ਵਿੱਚ ਕਿਹਨੂੰ ਲੋੜ ਹੈ ਵੀ ਹਾਂ ਇਹ ਵਾਕਈ ਗਰੀਬ ਹੈ, ਇਹ ਕੁੜੀ ਨੂੰ ਵਿਆਹ ਕਰਨ ਦੇ ਪੈਸੇ ਨਹੀਂ ਹੈਗੇ ਮਾਪਿਆਂ ਕੋਲ, ਜਾਂ ਇਹ ਵਾਕਈ ਬਹੁਤ ਬਿਮਾਰ ਹੈ, ਇਹਦੇ ਇਲਾਜ ਦੇ ਪੈਸੇ ਨਹੀਂ ਹੈਗੇ, ਜਾਂ ਇਸ ਪਿੰਡ ਦੇ ਵਿੱਚ ਜੇ ਕਲਸਟਰ ਬਣਾਇਆ ਜਾਏ ਤਾਂ ਬਹੁਤ ਕੁੜੀਆਂ, ਔਰਤਾਂ, ਭੈਣਾਂ, ਮਾਵਾਂ ਆ ਕੇ ਸਿਲਾਈ ਸਿੱਖ ਸਕਦੀਆਂ, ਆਪਣੀ ਜੀਵਿਕਾ ਚਲਾ ਸਕਦੀਆਂ। ਉਹ ਸਾਰਿਆਂ ਲਈ ਜਿਹੜੀ ਸਾਡੀ ਟੀਮ ਹੋਊਗੀ ਓਮ ਫਾਊਂਡੇਸ਼ਨ ਦੀ, ਪਿੰਡ ਦੇ ਇੰਚਾਰਜ, ਹਲਕੇ ਦੇ ਇੰਚਾਰਜ ਤੇ ਕਲਸਟਰ ਦੇ ਇੰਚਾਰਜ, ਅਸੀਂ ਅੱਜ ਇੱਥੋਂ ਸੱਦਾ ਦਿੰਦੇ ਹਾਂ ਉਹਨਾਂ ਲੋਕਾਂ ਨੂੰ ਜਿਹੜੇ ਸਾਡੇ ਨਾਲ ਜੁੜ ਕੇ ਉਹ ਚੀਜ਼, ਉਹ ਕੰਮਾਂ ਨੂੰ ਕਰ ਸਕਦੇ ਨੇ ਤੇ ਪਿੰਡਾਂ ਦੇ ਵਿੱਚ ਇੱਕ ਜਿਹਨੂੰ ਕਹਿੰਦੇ ਆ ਉਮੀਦ ਦੁਬਾਰਾ ਜਗਾ ਸਕਦੇ ਨੇ, ਕਿਉਂਕਿ ਬਹੁਤ ਬੁਰਾ ਹਾਲ ਹੋਇਆ ਹੋਇਆ ਹੈ, ਨੌਕਰੀਆਂ ਦਾ ਕਹਿ ਲਓ, ਚਾਹੇ ਹੈਲਥ ਫੈਸਿਲਿਟੀਜ਼ ਦਾ ਕਹਿ ਲਓ, ਚਾਹੇ ਕਿਸੇ ਵੀ ਚੀਜ਼ ਦਾ ਕਹਿ ਲਓ।
ਕੌੜਾ ਸਾਹਿਬ, ਇੱਕ ਤੁਸੀਂ ਗੱਲ ਕਹੀ ਕਿ ਜੇ ਕੱਲ ਨੂੰ ਬੀਜੇਪੀ ਦਾ ਤੇ ਅਕਾਲੀ ਦਲ ਦਾ ਗੱਠਜੋੜ ਹੋ ਜਾਂਦਾ ਹੈ, ਤਾਂ ਫਿਰ ਤੁਸੀਂ ਕੀ ਕਰੋਗੇ? ਕਹਿੰਦੇ ਤੁਸੀਂ ਕਹਿ ਰਹੇ ਹੋ ਕਿ ਮੇਰੀ ਆਈਡੀਓਲੋਜੀ ਵਿੱਚ ਨਹੀਂ ਆਉਂਦੀ ਹੈਗੀ ਅਕਾਲੀ ਦਲ।
ਜੇ ਬੀਜੇਪੀ ਤੇ ਅਕਾਲੀ ਦਲ ਦਾ ਗੱਠਜੋੜ ਹੁੰਦਾ ਹੈ ਤਾਂ ਮੈਂ ਤਾਂ ਅਕਾਲੀ ਦਲ 'ਚ ਨਹੀਂ ਜਾਣਾ, ਮੈਂ ਤਾਂ ਭਾਜਪਾ 'ਚ ਹੀ ਆਇਆ ਸੀਗਾ, ਭਾਜਪਾ 'ਚ ਹੀ ਰਹੂੰਗਾ ਤੇ ਭਾਜਪਾ ਦੇ ਵਿੱਚ ਹੀ ਕੰਮ ਕਰੂੰਗਾ। ਮੇਰੇ ਕੋਲ ਤਾਂ ਹਮੇਸ਼ਾ ਤੁਸੀਂ ਬੈਚ ਕਮਲ ਦੇ ਫੁੱਲ ਲੱਗੇ ਹੋਏ ਦੇ ਦੇਖੋਗੇ। ਉਹ ਸਾਡੀ ਹਾਈ ਕਮਾਂਡ ਨੇ ਦੇਖਣਾ ਹੈ ਕਿ ਕਿਸ ਨਾਲ ਅਲਾਇੰਸ ਕਰਨਾ ਹੈ, ਕਿਸ ਨਾਲ ਨਹੀਂ ਕਰਨਾ।
ਠੀਕ ਹੈ ਸਰ।
ਤੁਹਾਡੇ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ। ਅੱਜ ਤੁਸੀਂ ਸਾਰੇ ਤਿਉਹਾਰ ਦੇ ਮੌਕੇ, ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ ਤੇ ਟਾਈਮ ਕੱਢ ਕੇ ਇੱਥੇ ਇਕੱਠੇ ਹੋਏ ਹੋ, ਤਾਂ ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ। ਹਮੇਸ਼ਾ ਤੁਹਾਡੇ ਵੱਲੋਂ ਬਹੁਤ ਸਪੋਰਟ ਰਹਿੰਦੀ ਹੈ ਸਾਨੂੰ। ਤੇ ਅੱਜ ਮੈਂ ਤੁਹਾਨੂੰ, ਕਿਉਂਕਿ ਦੀਵਾਲੀ ਹੈਗੀ ਹੈ ਪਰਸੋਂ, ਤੇ ਦੀਵਾਲੀ ਦੇ ਮੌਕੇ ਵਿੱਚ ਮੈਂ ਆਪਣੇ ਹਲਕੇ ਦੇ ਲੋਕਾਂ ਨੂੰ ਆਪਣੇ ਵੱਲੋਂ ਤੇ ਆਪਣੇ ਟਰਸਟ ਵੱਲੋਂ, ਓਮ ਫਾਊਂਡੇਸ਼ਨ ਵੱਲੋਂ ਇੱਕ ਗਿਫਟ ਕਰਨਾ ਚਾਹੁੰਦਾ, ਉਪਹਾਰ ਦੇਣਾ ਚਾਹੁੰਦਾ ਦੀਵਾਲੀ ਦਾ, ਇੱਕ ਖੁਸ਼ਖਬਰੀ ਦੇਣਾ ਚਾਹੁੰਦਾ ਉਹਨਾਂ ਨੂੰ। ਅਸੀਂ ਓਮ ਫਾਊਂਡੇਸ਼ਨ ਤੋਂ 10 ਸਤੰਬਰ 2024 ਤੋਂ ਮੈਡੀਕਲ ਕੈਂਪ ਲਗਾਉਣੇ ਸ਼ੁਰੂ ਕੀਤੇ ਸੀਗੇ ਤੇ ਅਸੀਂ ਹਲਕੇ ਦੇ ਵਿੱਚ ਹੁਣ ਤੱਕ 10 ਸਤੰਬਰ 2024 ਤੋਂ ਅੱਜ ਤੱਕ 68 ਕੈਂਪ ਲਾ ਚੁੱਕੇ ਹਾਂ। ਇਹ ਸਾਰੇ ਦੇ ਸਾਰੇ 68 ਕੈਂਪ ਰੂਰਲ ਏਰੀਆ ਦੇ ਵਿੱਚ ਸੀਗੇ, ਪਿੰਡਾਂ ਦੇ ਵਿੱਚ ਸੀਗੇ। ਇਹਨਾਂ ਵਿੱਚੋਂ 24 ਕੈਂਪ ਅੱਖਾਂ ਦੇ ਸੀਗੇ ਤੇ 44 ਕੈਂਪ ਮੈਡੀਕਲ ਕੈਂਪ ਸੀਗੇ, ਜਿਹਦੇ ਵਿੱਚ ਓਵਰਆਲ ਕਿਸੇ ਨੂੰ ਟੈਸਟ ਵੀ ਕਰਾ ਦੇਣਾ, ਕਿਸੇ ਦਾ ਬਲੱਡ ਟੈਸਟ ਕਰਾਉਣਾ ਹੈ, ਕਿਸੇ ਨੂੰ ਕੋਈ ਦਿੱਕਤ ਹੈ, ਕੋਈ ਡਾਕਟਰੀ ਮਸ਼ਵਰਾ ਹੈ, ਉਹ ਸਾਰਾ ਅਸੀਂ ਦਿੰਦੇ ਸੀ। ਤੇ 24 ਕੈਂਪ ਸਿਰਫ ਇਹਦੇ ਵਿੱਚ ਅੱਖਾਂ ਦੇ ਲੱਗੇ ਸੀਗੇ। ਇਹਨਾਂ 24 ਅੱਖਾਂ ਦੇ ਕੈਂਪ ਦੇ ਵਿੱਚੋਂ ਅਸੀਂ 65 ਬੰਦਿਆਂ ਦੇ ਅੱਖਾਂ ਦੇ ਆਪਰੇਸ਼ਨ ਮੁਫਤ ਕਰਾਏ ਨੇ, ਜਿਨ੍ਹਾਂ ਨੂੰ ਸਾਡੀ ਓਮ ਫਾਊਂਡੇਸ਼ਨ ਦੀ ਗੱਡੀ ਲੈਣ ਆਉਂਦੀ ਸੀਗੀ, ਆਪਰੇਸ਼ਨ ਕਰਾਉਂਦੀ ਸੀਗੀ ਤੇ ਫਿਰ ਛੱਡ ਕੇ ਜਾਂਦੀ ਸੀਗੀ। ਤੇ ਉਸ ਤੋਂ ਬਾਅਦ ਅਣਗਿਣਤ ਚੀਜ਼ਾਂ ਨੇ, MRI scan ਬਹੁਤ ਕਰਾਏ ਨੇ, ਬਲੱਡ ਟੈਸਟ ਬਹੁਤ ਹੋਏ ਨੇ ਤੇ ਹੋਰ ਕਈ ਤਰ੍ਹਾਂ ਦੇ ਡਾਕਟਰੀ ਮੁਆਇਨੇ ਕੀਤੇ ਨੇ। ਤਾਂ ਇਹ ਸਾਰਾ ਕੰਮ ਕਰਨ ਤੋਂ ਬਾਅਦ ਜੋ ਹੋਰ ਪਿੰਡਾਂ ਵਿੱਚ ਜਾ ਕੇ ਵਿਚਰ ਕੇ, ਕਿਉਂਕਿ 12 ਅਗਸਤ ਨੂੰ ਜਦੋਂ ਮੈਂ ਭਾਜਪਾ ਜੁਆਇਨ ਕੀਤੀ, ਉਸ ਤੋਂ ਬਾਅਦ ਮੈਂ ਹੋਰ ਜ਼ਿਆਦਾ ਐਕਟਿਵਲੀ, ਹੋਰ ਜ਼ਿਆਦਾ ਡੈਡੀਕੇਸ਼ਨ ਨਾਲ ਪਿੰਡਾਂ ਦੇ ਵਿੱਚ ਦੌਰੇ ਕੀਤੇ ਨੇ। ਕਦੀ ਕਦੀ ਤਾਂ ਇੱਕ ਇੱਕ ਦਿਨ ਦੇ ਵਿੱਚ 10-10 ਪਿੰਡ ਵੀ ਅਸੀਂ ਕਰਦੇ ਹਾਂ। ਤੇ ਉਹਨਾਂ ਪਿੰਡਾਂ ਵਿੱਚ ਜਾ ਕੇ ਮੇਨ ਮਸਲੇ ਜਿਹੜੇ ਪਿੰਡਾਂ ਦੇ ਸਾਹਮਣੇ ਆਉਂਦੇ ਨੇ, ਉਹ ਜਾਂ ਤਾਂ ਨੌਕਰੀਆਂ ਦੇ ਆਉਂਦੇ ਨੇ, ਜਾਂ ਕੱਚੇ ਘਰਾਂ ਦੇ ਆਉਂਦੇ ਨੇ, ਤੇ ਜਾਂ ਬਿਮਾਰੀਆਂ ਦੇ ਆਉਂਦੇ ਨੇ, ਜਾਂ ਲੜਾਈ ਝਗੜੇ ਦੇ ਆਉਂਦੇ ਨੇ। ਤਾਂ ਮੇਰੇ ਹਲਕਾ ਵਾਸੀਆਂ ਨੂੰ, ਮੇਰੇ ਪਿੰਡ ਦੇ ਲੋਕਾਂ ਨੂੰ, ਮੇਰੇ ਪਰਿਵਾਰਾਂ ਨੂੰ ਮੈਂ ਅੱਜ ਇਹ ਅਨਾਉਂਸ ਕਰ ਰਿਹਾ ਹਾਂ ਕਿ ਮੇਰੇ ਵੱਲੋਂ, ਕਰੁਣ ਕੌੜਾ ਵੱਲੋਂ ਤੇ ਓਮ ਫਾਊਂਡੇਸ਼ਨ ਵੱਲੋਂ ਅਸੀਂ ਹਰ ਪਿੰਡ ਦੇ ਵਿੱਚ, ਜਿੰਨੇ ਵੀ ਪਿੰਡ ਹੈ ਪਟਿਆਲਾ ਦਿਹਾਤੀ ਏਰੀਏ ਦੇ, ਦੋ ਦੋ ਨੌਕਰੀਆਂ ਦੇਵਾਂਗੇ। ਉਸ ਤੋਂ ਬਾਅਦ ਇੱਕ ਮੈਡੀਕਲ ਕੈਂਪ ਅੱਖਾਂ ਦਾ ਤੇ ਇੱਕ ਦਵਾਈਆਂ ਦਾ ਉਸ ਪਿੰਡ ਦੇ ਵਿੱਚ ਲਗਾਇਆ ਜਾਊਗਾ। ਦੋ ਨੌਕਰੀਆਂ, ਦੋ ਮੈਡੀਕਲ ਕੈਂਪ ਤੇ ਦੋ ਕੋਈ ਵੀ ਗਰੀਬ ਕੁੜੀਆਂ ਦਾ ਉਸ ਪਿੰਡ ਦੀਆਂ, ਉਹਨਾਂ ਦਾ ਵਿਆਹ ਸਾਡੇ ਟਰਸਟ ਵੱਲੋਂ, ਸਾਡੀ ਸੁਸਾਇਟੀ ਵੱਲੋਂ, ਮੇਰੇ ਵੱਲੋਂ ਕੀਤਾ ਜਾਊਗਾ। ਇਸ ਤੋਂ ਇਲਾਵਾ ਦੋ ਵਿਆਹ, ਦੋ ਨੌਕਰੀਆਂ ਤੇ ਦੋ ਮੈਡੀਕਲ ਕੈਂਪਾਂ ਤੋਂ ਇਲਾਵਾ ਅਸੀਂ ਪੰਜ ਪੰਜ ਪਿੰਡਾਂ ਦਾ ਇੱਕ ਕਲਸਟਰ ਬਣਾ ਕੇ, ਸੱਤ ਸੱਤ ਪਿੰਡਾਂ ਦਾ ਕਲਸਟਰ ਬਣਾ ਕੇ, ਕਿਉਂਕਿ ਕੋਈ ਪਿੰਡ ਛੋਟਾ ਹੁੰਦਾ ਹੈ, ਕੋਈ ਪਿੰਡ ਵੱਡਾ ਹੁੰਦਾ ਹੈ, ਅਸੀਂ ਪੰਜ ਸਿਲਾਈ ਸੈਂਟਰ ਖੋਲ੍ਹਾਂਗੇ ਇਸ ਹਲਕੇ ਦੇ ਵਿੱਚ, ਜਿਸ ਦੇ ਵਿੱਚ ਲੋਕੇਸ਼ਨ ਐਵੇਂ ਦੀ ਹੋਊਗੀ ਕਿ ਪੰਜ ਸੱਤ ਪਿੰਡ ਨਾਲ ਕਨੈਕਟਿੰਗ ਹੋ ਜਾਣ ਤੇ ਉੱਥੇ ਬੱਚੇ, ਕੁੜੀਆਂ ਜਾਂ ਜੋ ਸੀਨੀਅਰ ਲੇਡੀਜ਼ ਹੈ ਪਿੰਡ ਦੀਆਂ, ਉਹ ਆ ਕੇ ਸਿਲਾਈ ਕਢਾਈ ਸਿੱਖ ਵੀ ਸਕਣ ਤੇ ਪਲੱਸ ਉੱਥੇ ਜੋ ਬਣਦਾ ਹੈ ਉਹ ਚੀਜ਼ਾਂ ਨੂੰ ਵੇਚ ਕੇ ਉਹ ਆਪਣਾ ਰੋਜ਼ੀ ਰੋਟੀ ਦਾ ਗੁਜ਼ਾਰਾ ਵੀ ਕਰ ਸਕਣ। ਤਾਂ ਇਹ ਮੇਰੀ ਇੱਕ ਪ੍ਰੈਸ ਸਟੇਟਮੈਂਟ ਹੈ, ਕਿਉਂਕਿ ਤੁਸੀਂ ਪੱਤਰਕਾਰ ਭਰਾ, ਮੀਡੀਆ ਚੈਨਲਸ ਇਹ ਬਹੁਤ ਜ਼ਿਆਦਾ ਕਹਿੰਦੇ ਨੇ ਕਿ ਲੀਡਰ ਕਹਿ ਦਿੰਦੇ ਨੇ, ਕਰਦੇ ਨੀਗੇ, ਬੋਲ ਦਿੰਦੇ ਨੇ, ਫਿਰ ਹੁੰਦਾ ਨਹੀਂ ਹੈਗਾ। ਤਾਂ ਇਹ ਮੇਰੇ ਹੀ ਕਰੁਨ ਕੌੜਾ ਦੀ ਮੇਰੀ ਟੀਮ ਨਾਲ ਇੱਕ ਆਫੀਸ਼ੀਅਲ ਸਟੇਟਮੈਂਟ ਹੈ। ਦੋ ਨੌਕਰੀਆਂ, ਦੋ ਵਿਆਹ, ਦੋ ਕੈਂਪ ਤੇ ਪੰਜ ਕਲਸਟਰ ਬਣਾ ਕੇ ਉਹਨਾਂ ਦੇ ਵਿੱਚ ਸਿਲਾਈ ਸੈਂਟਰ।